11 ਕਬੱਡੀਆਂ ਤੇ 10 ਨੰਬਰ ਲੈ ਕੇ ਅੱਜ ਦੇ ਮੇਲੇ ਦਾ ਬੈਸਟ ਰੇਡਰ ਬਣ ਗਿਆ ਹੈ ਔਰ ਸ਼ੀਲੂ ਨੇ 11 ਟੱਚ ਲੈ ਕੇ 8 ਜੱਫੇ ਲਾ ਕੇ ਅੱਜ ਦੇ ਮੇਲੇ ਤੋਂ ਸਵਰਾਜ ਜਿੱਤ ਗਿਆ ਹੈ। ਲੈ ਵੀ ਚਮਕੌਰ।
ਫਰਵਰੀ ਬੱਛੋਆਣੇ ਦਾ ਵੱਡਾ ਕਬੱਡੀ ਕੱਪ ਹੈ। ਸਾਡੇ ਬਾਈ ਬਿੱਲੀ ਬੱਛੋਆਣਾ ਜੀ, ਮਲਕੀਤ ਜੀ ਢੀਂਡਸਾ ਔਰ ਸਾਡੇ ਚਮਕੌਰ ਪ੍ਰਧਾਨ ਔਰ ਸਾਡੇ ਗੁਰਮੀਤ ਸਿੰਘ ਜੀ ਫੌਜੀ, ਸਾਰਿਆਂ ਦੇ ਵੱਲੋਂ ਖੁੱਲੇ ਸੱਦੇ ਆ। 14, 15, 16 ਬੱਛੋਆਣੇ ਦੇ ਵਿੱਚ ਰੌਣਕ ਲੱਗਣੀ ਹੈ। ਉੱਥੇ 1 ਫਰਵਰੀ ਸ੍ਰੀ ਗੁਰੂ ਰਵਿਦਾਸ ਕਮੇਟੀ ਦੇ ਵੱਲੋਂ ਬਖੋਰੇ ਦੇ ਵਿੱਚ ਕਬੱਡੀ ਕੱਪ ਖੇਡਿਆ ਜਾਵੇਗਾ। ਉੱਥੇ 1 ਫਰਵਰੀ ਨੂੰ ਹੋਈ। ਛਾਜਲੇ ਦੇ ਵਿੱਚ ਸਾਡੇ ਰਾਜੂ ਬਾਈ ਹੋਰੀ ਸੱਦੇ ਲਾ ਰਹੇ ਹੈ, ਉੱਥੇ ਵੀ ਕੱਪ ਖੇਡਿਆ ਜਾਵੇਗਾ। 7 ਤੇ 8 ਸ੍ਰੀ ਲਾਹੌਰਾ ਸਾਹਿਬ, 8 ਤੇ 9 ਪਟਾਲ ਤੇ ਉੱਥੇ 21 ਫਰਵਰੀ ਭੱਜੀ ਆਉਂਦੀ ਹੈ ਸਾਡੇ ਬਾਈ ਸੰਦੀਪ ਸਾਮਰਾ, ਬਲਦੇਵ ਪ੍ਰਧਾਨ ਹੋਰੀ, ਨਿੱਕੇ ਬਾਈ ਹੋਰੀ, ਚਮਕੌਰ ਚੌਧਰੀ ਹੋਰੀ, ਰਾਮਫਲ ਖੋਪੜੇ ਹੋਰੀ, ਗੋਲੂ ਟਵਾਣੇ ਬਾਈ ਹੋਰੀ, ਸਾਰੇ ਵੀਰ ਸੁਖਚੈਨ ਚੈਨੀ ਘਮਾੜ ਹੋਰੀ ਸੱਦੇ ਲਾ ਰਹੇ ਹੈ ਕਿ 21 ਫਰਵਰੀ ਨੂੰ ਗੱਡੀਆਂ ਦਿੱਤੀਆਂ ਜਾਣੀਆਂ ਨੇ। ਉੱਥੇ ਦਰਸ਼ਕੋ ਤੁਹਾਡੇ ਲਈ ਵੀ ਇਲੈਕਟ੍ਰੋਨਿਕ ਸਕੂਟਰੀਆਂ ਦਿੱਤੀਆਂ ਜਾਣੀਆਂ ਨੇ ਰਾਮਪੁਰ ਗੁਜਰਾ 21 ਫਰਵਰੀ ਦੇ ਕਬੱਡੀ ਕੱਪ ਤੇ। ਇਹ ਵੀ ਵੱਡੇ ਮਾਣ ਦੀ ਗੱਲ ਹੈ ਕਿ ਖਿਡਾਰੀਆਂ ਦੇ ਨਾਲ ਨਾਲ ਦਰਸ਼ਕਾਂ ਦਾ ਵੀ ਜਿਹੜਾ ਲੱਕੀ ਡਰਾ ਦੇ ਨਾਲ ਜਿਹੜਾ ਮਾਨ ਸਨਮਾਨ ਕੀਤਾ ਜਾਵੇਗਾ। ਬਹੁਤ ਬਹੁਤ ਧੰਨਵਾਦ। ਤੇ ਉੱਥੇ ਸਾਡੇ ਬਾਈ ਰਣਜੋਤ ਯੂਕੇ ਜੀ, ਗੁਰਪ੍ਰੀਤ ਯੂਕੇ ਔਰ ਯਾਦ ਸਾਡਾ ਦਿੜਬਾ ਯੂਕੇ, ਦਵਿੰਦਰ ਅਰਬਨ ਟੱਚ ਦਿੜਬਾ, ਉੱਥੇ ਸਾਡੇ ਉਹਨਾਂ ਦੇ ਵੱਲੋਂ ਜਿਹੜਾ ਅੱਜ ਦਾਸ ਦਾ ਵੀ ਸਨਮਾਨ ਕੀਤਾ ਗਿਆ, ਮੋਟਰਸਾਈਕਲ ਦੇ ਪੈਸੇ ਸੀ ਜਿਹੜੇ ਉਹ ਨਗਦ ਰਾਸ਼ੀ ਦਿੱਤੀ ਗਈ ਹੈ। ਬਹੁਤ ਬਹੁਤ ਧੰਨਵਾਦ ਹੈ ਸਾਡੇ ਬੌਬੀ ਵੀਰ ਹੋਰਾਂ ਦਾ, ਗੁਰਪ੍ਰੀਤ ਵੀਰ ਹੋਰਾਂ ਦਾ, ਯਾਦ ਹੋਰਾਂ ਦਾ ਜਿਹੜੇ ਮਾਣ ਕਰਦੇ ਆ। ਬਹੁਤ ਬਹੁਤ ਧੰਨਵਾਦ। ਉੱਥੇ ਯੈਂਗੋ ਦੇ ਲਈ ਮੁਬਾਰਕਬਾਦ ਤੇ ਇਧਰੋਂ ਟਰੈਕਟਰ ਸਵਰਾਜ। ਆ ਜਾ ਬਾਈ, ਆ ਜਾ ਕਰਾਂ, ਆ ਜਾ ਕਰਾਂ, ਤੇਰਾ ਮਾਣ ਰਹਿ ਜੂਗਾ ਯਾਰ। ਉੱਥੇ ਖੜ ਜਾ, ਖੜ ਜਾ, ਖੜ ਜਾ, ਕੋਈ ਨਹੀਂ, ਆ ਜਾ, ਆ ਜਾ ਕਰਾਂ, ਮਿੰਟ ਮਾਰ ਤੇਰਾ ਯਾਰ, ਤੂੰ ਵੀ ਹੌਸਲਾ ਕਰਕੇ ਆਇਆ। ਤੇਰਾ ਨਾਂ ਕੀ ਹੈ ਪੁੱਤ? ਹਰਨੂਰ ਖਿੱਲਣ। ਪਿੰਡ ਕਿਹੜਾ ਹੈ?
ਸਾਡੇ ਬਿੱਟੂ ਨੰਬਰਦਾਰ ਜੀ ਕਾਲ ਬੰਜਾਰਾ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆਂ।
ਕਾਨਗੜ੍ਹ ਤੋਂ ਮੁਬਾਰਕਾਂ ਜੀ
ਬਿੱਟੂ ਨੰਬਰਦਾਰ ਜੀ ਕਾਲ ਬੰਜਾਰਾ।
ਹਾਂ, ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ। ਤੇ ਆ ਇੱਕ ਬੱਚਾ ਤੁਹਾਡੇ ਨਾਲ ਕੁਝ ਬੋਲ ਸਾਂਝੇ ਕਰੇਗਾ। ਆ ਜਾ ਵੀ ਮਿੱਤਰਾ।
Hello hello hello.